ਆ ਘਰੇ ਲੜਨ ਆਏ ਨੇ, ਘਰੇ ਲੜਨ ਆਏ ਨੇ, ਵੇਖ ਲਓ। ਘਰੇ ਲੜਨ ਆਏ ਨੇ, ਘਰੇ, ਘਰੇ, ਘਰੇ। ਆ ਵੀਡੀਓ ਬਣ ਗਈ, ਵੀਡੀਓ ਬਣ ਗਈ। ਘਰੇ ਕੁੱਟਣ ਆਏ ਨੇ, ਘਰੇ ਕੁੱਟਣ ਆਏ ਨੇ, ਘਰੇ ਕੁੱਟਣ ਆ ਗਏ, ਘਰੇ ਕੁੱਟ ਚੀਕਾ ਪੜ ਗਿਆ।
ਤੇ ਕਿਹੜਾ ਪਿੰਡ ਹੈ ਤੇ ਕਦੋਂ ਰੌਲਾ ਪਿਆ? ਕੀ
ਸਰ, ਪਰਮਜੀਤ ਸਿੰਘ ਨਾਮ ਮੇਰਾ ਜੀ, ਪਿੰਡ ਛਾਂਗਾ ਖੁਰਦ ਹੈ ਜੀ। ਸਰ, ਇਹ 21 ਤਰੀਕ ਦੀ ਗੱਲ ਹੈ ਜੀ, ਲਗਭਗ 3:30 ਵਜੇ ਦੀ। ਸਾਡੀ ਕੰਧ ਨੂੰ ਉਹਨਾਂ ਦੀ ਟਰਾਲੀ ਟਕਰਾਈ ਸੀ ਜੀ। ਉਹਦੇ ਕਰਕੇ ਮਾੜਾ ਮੋਟਾ ਰੌਲਾ ਰੱਪਾ ਹੋਇਆ ਤੇ ਚੁੱਪ ਹੋ ਗਈ। ਉਸ ਤੋਂ ਬਾਅਦ ਜੀ ਮੇਰਾ ਬੱਚਾ ਬਿਮਾਰ ਸੀ, ਬੁਖਾਰ ਬਹੁਤ ਜ਼ਿਆਦਾ ਸੀ। ਮੈਂ ਅਮਰੀਕ ਸਿੰਘ ਮੈਡੀਕਲ ਤੇ ਦਵਾਈ ਲੈਣ ਗਿਆ ਸੀ। ਮੈਡੀਕਲ ਦੇ ਅੰਦਰ ਜੀ ਤਰਸੇਮ ਸਿੰਘ, ਤਰਲੋਕ ਸਿੰਘ ਤੇ ਹਰਜਿੰਦਰ ਸਿੰਘ, ਤਰਸੇਮ ਸਿੰਘ ਸਨ of Bohd Singh, Tarlok Singh, Harjinder Singh son of Baldev Singh ji. ਇਸ ਗੱਲ ਦਾ ਮੈਡੀਕਲ ਵਾਲਾ ਅਮਰੀਕ ਸਿੰਘ ਗਵਾਹ ਜੀ। ਉਹਦੇ ਦੁਕਾਨ ਦੇ ਕੈਬਨ ਦੇ ਅੰਦਰ ਜਾ ਕੇ ਤਿੰਨਾਂ ਬੰਦਿਆਂ ਨੇ ਮੇਰੇ ਤੇ ਹਮਲਾ ਕੀਤਾ ਜੀ।
ਇਹ ਕਿੰਨੇ ਕਿੰਨੇ ਸੱਟਾਂ ਲਾਈਆਂ, ਕੀ ਰੌਲਾ ਪਿਆ ਤੁਹਾਡਾ?
ਹਾਂਜੀ ਸਰ, ਇਹ ਕੱਲ ਪੰਚਾਇਤ ਇਕੱਠੀ ਹੋਈ ਸੀ ਜੀ। ਪੰਚਾਇਤ ਦੇ ਵਿੱਚ ਅਸੀਂ ਜੋ ਨਿਆਂ ਮੰਗਾ, ਉਹ ਦੇਣ ਤੋਂ ਇਨਕਾਰ ਕਰ ਗਏ ਜੀ। ਬੰਦੇ ਆਪੋ ਆਪਣੇ ਘਰੇ, ਪੰਚਾਇਤ ਚਲੀ ਗਈ। ਉਸ ਤੋਂ ਬਾਅਦ ਇਹਨਾਂ ਦਾ ਲੜਕਾ ਲੰਘਿਆ ਜੀ ਮੇਰੇ ਗੇਟ ਦੇ ਅੱਗੋਂ ਜੀ, ਗਾਲ ਕੱਢੀ ਇਹਨੇ ਭੈਣ ਦੀ। ਮਾੜਾ ਮੋਟਾ ਗਾਲੀ ਗਲੋਚ ਹੋਇਆ ਜੀ। ਉਸ ਤੋਂ ਬਾਅਦ ਮੇਰਾ ਬ੍ਰਦਰ ਢਾਣੀ ਤੇ ਰਹਿੰਦੇ, ਇਹਨਾਂ ਦੇ ਗੇਟ ਦੇ ਅੱਗੋਂ ਲੰਘ ਰਹੇ ਸੀ ਜੀ। ਮੇਰਾ ਬ੍ਰਦਰ, ਸਿਸਟਰ ਤੇ ਉਹਨਾਂ ਦਾ ਭਤੀਜਾ ਜੀ। ਇਹ 25 ਤੋਂ 30 ਬੰਦੇ ਲੇਡੀਜ਼ ਦੇ ਗਲ ਪੈ ਗਏ ਜੀ। ਉਸ ਤੋਂ ਬਾਅਦ ਅਸੀਂ ਇਹਨਾਂ ਦੇ ਗੇਟ ਦੇ ਅੱਗੇ ਛਡਾਉਣ ਗਏ, ਇਹਨਾਂ ਨੇ ਮੇਰੇ ਗੰਡਾਸੀ ਮਾਰੀ ਹੈ ਜੀ। ਇੱਥੇ ਕਾਫੀ ਸੱਟਾਂ ਮੇਰੇ ਲੱਗੀਆਂ ਜੀ। ਅੱਖ ਤੋਂ ਮੈਨੂੰ ਤਕਲੀਫ ਬਹੁਤ ਜ਼ਿਆਦਾ ਹੋ ਰਹੀ ਹੈ। ਇਹ ਟਾਂਕੇ ਲੱਗੇ ਹੋਏ ਆ।
ਕਿੰਨੇ ਕੁ ਜਣੇ ਹੈਗੇ ਸੀਗੇ?
ਇਹ ਲਗਭਗ ਸਰ 20-25 ਜਣੇ ਸੀਗੇ, ਜਨਾਨੀਆਂ ਬੰਦੇ।
ਉਹਨਾਂ ਦਾ ਕਹਿਣਾ ਸਾਡੇ ਤੇ ਇੱਟਾਂ ਸੁੱਟੇ ਤੁਹਾਡੇ ਵੱਲੋਂ ਸੁੱਟੇ ਗਏ ਨੇ, ਹੈ ਕੋਈ ਇਸ ਤਰ੍ਹਾਂ ਦੀ ਗੱਲ?
ਨਹੀਂ ਸਰ, ਕੋਈ ਨਹੀਂ ਜੀ, ਕੋਈ ਐਸੋ ਚੱਕਰ ਨਹੀਂ। ਇੱਟਾਂ ਰੋੜੇ ਆਪ ਖਿਲਾਰੇ ਆ ਉਹਨਾਂ। ਮੇਰੇ ਗੰਡਾਸੀ ਮਾਰੀ ਆ ਤਰਲੋਕ ਸਿੰਘ ਨੇ ਜੀ ਤੇ ਮੇਰੀ ਭੈਣ ਤੇ ਗਾਲੀ ਗਲੋਚ ਕਰਕੇ ਪਹਿਲਾਂ ਉਹਨਾਂ ਦੇ ਗਲ ਪੈ ਚੱਲੇ ਸੀ 25 30। ਅਸੀਂ ਤਾਂ ਛਡਾਉਣ ਗਏ ਉਹਨਾਂ ਨੂੰ ਘਰੇ, ਉਹਨਾਂ ਦੇ ਹਮਲਾ ਕਰਨ ਨਹੀਂ ਗਏ। ਅਸੀਂ ਤਾਂ ਛਡਾਉਣ ਗਏ ਗੇਟ ਦੇ ਅੱਗੇ ਉਹਨਾਂ ਨੂੰ।
ਕੀ ਨਾਮ ਤੁਹਾਡਾ?
ਪਰਮਜੀਤ ਸਿੰਘ ਜੀ।
ਤੁਹਾਡੀ ਲੜਾਈ ਕਿਵੇਂ ਹੋਈ ਤੇ ਕਦੋਂ ਹੋਈ ਹੈ?
ਰਾਤ ਕੱਲ੍ਹ ਹੋਈ ਹੈ, 3 ਵਜੇ ਤੋਂ ਬਾਅਦ ਚ ਲੜਾਈ ਹੋਈ ਹੈ। ਡਾਂਗਾ ਸੋਟੇ ਲੈ ਕੇ ਆਏ ਨੇ। ਅਸੀਂ ਇਕੱਲੇ ਘਰੇ ਹੈਗੇ ਸੀ, ਭੈਣਾਂ ਭੈਣਾਂ ਇਕੱਲੀਆਂ, ਜਨਾਨੀਆਂ ਜਨਾਨੀਆਂ ਹੈਗੀਆਂ, ਸਾਨੂੰ ਸੱਟਾਂ ਕਰ ਗਏ ਨੇ।
ਕਿੰਨੇ ਜਣੇ ਸੀਗੇ?
ਅਸੀਂ ਤਿੰਨ ਚਾਰ ਜਣੇ ਹੈਗੇ ਸੀ, ਬਾਕੀ ਉਹ ਬੰਦੇ ਬਹੁਤ ਜ਼ਿਆਦਾ ਸੀ। ਉਹ ਡਾਂਗਾ ਲੈ ਕੇ ਆਏ ਨੇ, ਉਹਨਾਂ ਸਾਨੂੰ ਡਾਂਗਾ ਮਾਰੀਆਂ ਨੇ।
ਕੌਣ ਕੌਣ ਹੋ ਸਕਦੇ ਨੇ ਉਹ?
ਉਹ ਬੰਦੇ ਹੋ ਸਕਦੇ ਨੇ, ਨਾਮ ਦੱਸੀਏ? ਪ੍ਰੇਮ ਸਿੰਘ, ਪਰਮਜੀਤ, ਗੁਰਮੀਤ, ਬੰਤਾ ਸਿੰਘ।
ਤੇ ਕਿੰਨੇ ਕੁ ਤੁਹਾਡੇ ਸੱਟਾਂ ਲੱਗੀਆਂ ਨੇ?
ਸਾਡੇ ਚਾਰਾਂ ਪੰਜਾਂ ਜਣਿਆਂ ਨੂੰ ਸੱਟਾਂ ਲੱਗ ਗਈਆਂ ਨੇ।
ਲੜਾਈ ਹੈ?
ਕੱਲ ਲੜਾਈ ਹੋਈ ਸੀ ਸ਼ਾਮ ਨੂੰ ਤੇ ਜਨਾਨੀ ਜਨਾਨੀ ਘਰ ਹੈਗੇ ਸੀ ਅਸੀਂ। ਸਾਰਿਆਂ ਨੂੰ ਸੱਟਾਂ ਲਾਈਆਂ ਨੇ ਤੇ ਡਾਂਗਾਂ ਵੀ ਚਲਾਈਆਂ ਨੇ ਸਰਪੰਚਾਂ ਨੇ ਤੇ ਉਹਨਾਂ ਦੇ ਮੁੰਡਿਆਂ ਨੇ, ਭਤੀਜਿਆਂ ਨੇ।
ਕਾਹਦੇ ਨਾਲ ਹਮਲਾ ਕੀਤਾ ਉਹਨਾਂ ਨੇ?
ਡਾਂਗਾਂ ਲਈ ਫਿਰਦੇ ਸੀ, ਇੱਟ ਰੋੜਾ ਬੜਾ ਮਾਰਾ ਨੇ ਤੇ ਵਾਧੂ ਡਾਂਗਾਂ ਲਈ ਫਿਰਦੇ ਸੀ।
ਕਿੰਨੇ ਕੁ ਜਣੇ ਹੈਗੇ ਸੀਗੇ?
ਉਹ ਹੈਗੇ ਸੀ 15 ਕੁ ਜਣੇ ਮੁੰਡੇ। ਹਾਂਜੀ, ਹਾਂ।
ਲੜਾਈ ਹੋਈ ਕਿੱਥੇ?
ਸਾਡੇ ਘਰੇ ਆ ਕੇ ਗਲ ਪੈਣ ਜਨਾ।
ਕਿਹੜਾ ਪਿੰਡ ਹੈ, ਕੀ ਲੜਾਈ?
ਲਖਵਿੰਦਰ ਸਿੰਘ, ਪਿੰਡ ਮੇਰਾ ਛਾਂਗਾ ਖੁਰਦ ਆ। ਉਹ ਆਏ 15-20 ਜਣੇ, ਉਹਨਾਂ ਫਿਰ ਜਨਾਨੀਆਂ ਨੂੰ ਬਹੁਤ ਮਾਰਾ ਤੇ ਮੈਂ ਤਾਂ ਬਾਅਦ ਚ ਆਇਆ ਤੇ ਬਾਅਦ ਚ ਆਇਆ, ਵੇਖਾ ਤਾਂ ਐਡੇ ਸੋਟੀਆਂ ਡਾਂਗਾਂ ਲਈ ਫਿਰਦੇ ਸੀ। ਤੇ ਘਰੇ ਆ ਗਏ ਸੀ।
ਕਿੰਨੇ ਕੁ ਜਣੇ?
ਘਰੇ ਆਏ ਨੇ ਤੇ ਘਰੇ ਆ ਕੇ ਗਲ ਪੈ ਗਏ ਨੇ ਜਨਾਨੀਆਂ ਦੇ।
ਸੱਟਾਂ ਸੁੱਟਾਂ ਵੀ ਲੱਗੀਆਂ?
ਹਾਂਜੀ, ਸੱਟਾਂ ਵੀ ਲੱਗੀਆਂ ਨੇ। ਮੈਨੂੰ ਬਾਂਹ ਤੇ ਲੱਗੀ ਔਰ ਅੱਡੀ ਟੁੱਟ ਗਈ ਤੇ ਜਨਾਨੀਆਂ ਨੂੰ ਲੱਗ ਗਈਆਂ ਨੇ ਸੱਟਾਂ।
ਤੋੜ ਫੋੜਾ ਵੀ ਹੋਇਆ ਕੋਈ, ਇੱਟਾਂ ਵੱਟੇ ਵੀ?
ਹਾਂਜੀ, ਇੱਟਾਂ ਰੋੜੇ ਵੀ ਚਲਾਏ ਨੇ ਸਾਡੇ ਘਰੇ।
ਨੁਕਸਾਨ ਕੀ ਕੀ ਹੋਰ ਹੋਇਆ?
ਹੋਰ ਉਹਦੇ ਸ਼ੀਸ਼ੇ ਸ਼ੂਸ਼ੇ ਤੋੜ ਦਿੱਤੇ ਨੇ।
ਕੌਣ ਕੌਣ ਸੀਗੇ?
ਮੈਂ ਤਾਂ ਗਿਆ ਨਹੀਂ ਘਰੇ ਅਜੇ ਤੇ ਉਹ ਵਾਹਵਾ ਜਾਣੇ ਸੀ, ਪਰਮਜੀਤ, ਪ੍ਰੇਮ, ਮਨਜੀਤ ਤੇ ਗੁਰਮੀਤ, ਹੋਰ ਵੀ ਬੜੇ ਜਣੇ ਗਏ ਸੀ। ਸੋਹਣ ਸੂਣ ਵਾਰੀ ਬਹੁਤ ਜ਼ਿਆਦਾ ਉਹਨਾਂ ਰਿਸ਼ਤੇਦਾਰ ਆਏ ਹੋਏ।
ਨਾਮ ਮੇਰਾ ਸੰਦੀਪ ਹੈ, ਪਤਨੀ ਪਰਮਜੀਤ। ਹਾਂਜੀ, ਮੇਰੇ ਦੀਦੀ ਹੋਰੀ ਆ ਰਹੇ ਸੀਗੇ ਬਾਹਰੋਂ, ਨਨਾਣ ਮੇਰੀ, ਤੇ ਉਹਨਾਂ ਦੇ ਗਲ ਪਏ ਨੇ। ਅਸੀਂ ਛਡਾਣ ਗਏ ਆ, ਇਹਨਾਂ ਹਮਲਾ ਕੀਤਾ। ਤਰਲੋਕ ਸਿੰਘ ਨੇ ਇਹਨਾਂ ਦੇ ਗੰਡਾਸੀ ਮਾਰੀ ਮੇਰੇ ਹਸਬੈਂਡ ਦੇ।
ਕਿੰਨੀਆਂ ਕੁ ਸੱਟਾਂ ਲੱਗੀਆਂ?
ਸੱਟਾਂ ਕਾਫੀ ਨੇ ਜੀ, ਬਾਹਾਂ ਤੇ ਆ, ਸਿਰ ਤੇ ਆ, ਹਾਂਜੀ, ਲੱਤ ਤੇ ਵੀ ਆ।